ਗਾਰੰਟੀ ਵਾਲੇ ਏਅਰਪੋਰਟ ਪਏ ਆ ਬਾਈ, ਤੁਹਾਡੀ ਜੇਬ ਦੇ ਵਿੱਚ ਪੈਣੇ ਆ। ਦੇਖੋ, ਬਾਕੀ ਤੁਹਾਨੂੰ ਮੈਂ ਦੱਸ ਦਿੰਦਾ ਬਾਈ, ਆ ਇਧਰਲੇ ਪਾਸੇ ਸਕਾਰਪੀਓ ਖੜੀ ਆ, ਇਧਰਲੇ ਪਾਸੇ ਕਾਲੀ ਥਾਰ ਖੜੀ ਆ। ਟਾਈਮ ਦੀ ਗੱਲ ਕਰੀਏ, ਸਿਰਫ ਅਠਤਾਲੀ ਘੰਟੇ ਰਹਿ ਗਏ। ਅਠਤਾਲੀ ਘੰਟਿਆਂ ਨੂੰ ਇਹ ਗੱਡੀਆਂ ਤੁਹਾਡੇ ਘਰੇ।
ਹਾਂਜੀ, ਅਠਤਾਲੀ ਘੰਟੇ ਵੀਰੇ ਇਕਹੱਤਰ ਨਾਮ ਨਿਕਲ ਜਾਣੇ, ਉਸ ਤੋਂ ਪਹਿਲਾਂ ਗਿਆਰਾਂ ਨਾਮ ਬਿਲਕੁਲ ਫ੍ਰੀ ਦੇ ਵਿੱਚ ਦਿੱਤੇ ਜਾਣੇ ਆ ਵੀਰੇ।
ਹਾਂ, ਵਾਹ ਜੀ ਵਾਹ। ਇਹ ਬਾਈ ਕਦੋਂ, ਕਿੰਨਾ ਟਾਈਮ ਪਹਿਲਾਂ ਨਿਕਲ
ਜਿਹੜੀ ਆ ਇਹਦੇ ਵਿੱਚ ਛਿਆਲੀ ਘੰਟੇ, ਇੱਕ ਘੰਟਾ ਮੈਂ ਮੈਂ ਪਹਿਲਾਂ ਨਿਕਲਣਾ ਮੇਨ ਡਰਾ ਤੋਂ, ਇੱਕ ਘੰਟਾ ਪਹਿਲਾਂ ਮਿਨੀ ਡਰਾ ਨਿਕਲਣਾ, ਜਿਹਦੇ ਵਿੱਚ ਐਕਟਿਵਾ ਦੇ ਨਾਲ ਦਸ ਹੋਰ ਇਨਾਮ ਦਿੱਤੇ ਜਾਣਗੇ।
ਜੀ? ਓਏ ਹੋਏ ਹੋਏ, ਵਾਹ ਜੀ ਵਾਹ। ਬਾਈ ਆਹ ਤਾਂ ਯਾਰ ਜਮਾ ਜਿਹੜੀ ਐਕਟਿਵਾ ਖੜੀ ਹੈ, ਬਿਲਕੁਲ ਫ੍ਰੀ ਦੇ ਵਿੱਚ ਮਿਲ ਜਾਣੀ ਆ। ਪਹਿਲਾਂ ਤਾਂ ਤੁਸੀਂ ਇਹ ਹਿਸਾਬ ਲਾ ਲਓ ਵੀ ਸਾਰਾ ਕੁਝ ਇਹਨਾਂ ਦੇ ਵਿੱਚ ਫ੍ਰੀ, ਐਕਟਿਵਾ ਫ੍ਰੀ ਆ, ਦਸ ਨਾਮ ਹੋਰ ਫ੍ਰੀ ਆ ਤੇ ਲਾਈਨ ਕੰਪਨੀ ਦੇ ਏਅਰਪੋਰਟ ਫ੍ਰੀ ਆ। ਤੇ ਬਾਕੀ ਬਈ ਆਹ ਜਿਹੜੀ ਗੱਡੀ ਖੜੀ ਆ, ਜੇ ਬਾਈ ਇਹ ਕਿਸੇ ਨੇ ਨਹੀਂ ਲੈਣੀ ਹੋਵੇ?
ਵੀਰੇ ਸਕਾਰਪੀਓ ਨਹੀਂ ਲੈਣੀ ਹੈਗੀ, ਥਾਰ ਲੈ ਸਕਦੇ ਹੋ ਫੋਰ ਬਾਈ ਟੂ।
ਜੀ,
ਜੇ ਉਹ ਵੀ ਨਹੀਂ ਲੈਣੀ ਹੈਗੀ, ਤੁਸੀਂ ਵੀਰੇ ਫੋਰ ਬਾਈ ਫੋਰ ਜਿਹੜਾ ਮਰਜ਼ੀ ਟਰੈਕਟਰ ਲੈ ਸਕਦੇ ਹੋ ਜਾਂ ਕੈਸ਼ ਲੈ ਸਕਦੇ ਹੋ।
ਓਕੇ,
ਟੋਟਲ ਆਪਣੇ ਇਕਹੱਤਰ ਨਾਮ ਆ ਤੇ ਇਕਹੱਤਰ ਦੇ ਇਕਹੱਤਰ ਨਾਮਾਂ ਦਾ ਕੈਸ਼ ਮਿਲ ਜੂਗਾ ਜੀ।
ਇਕਹੱਤਰ ਦੇ ਇਕਹੱਤਰ ਨਾਮਾਂ ਦਾ ਬਾਈ ਕੈਸ਼ ਮਿਲ ਜੂਗਾ। ਜਿਹੜਾ ਤੁਹਾਨੂੰ ਨਾਮ ਨਹੀਂ ਚਾਹੀਦਾ, ਉਹ ਤੁਸੀਂ ਕੈਸ਼ ਲੈ ਸਕਦੇ ਹੋ। ਦੂਜੇ ਨਾਮ ਦੇ ਵਿੱਚ ਬਾਈ ਆਰ ਪੰਦਰਾਂ ਮੋਟਰਸਾਈਕਲ ਆ।
ਹਾਂਜੀ, ਜੇ ਨਹੀਂ ਲੈਣਾ ਤੁਸੀਂ ਬੁਲਟ ਲੈ ਸਕਦੇ ਹੋ ਜੀ।
ਓਕੇ,
ਤੀਸਰੇ ਨਾਮ ਵਿੱਚ ਹੈਗੀ ਵੀਰੇ ਐਕਟਿਵਾ, ਐਕਟਿਵਾ ਨਹੀਂ ਲੈਣੀ ਕਿ ਤੁਸੀਂ ਸਪਲੈਂਡਰ ਬਾਈਕ ਲੈ ਸਕਦੇ ਹੋ ਜੀ।
ਸਪਲੈਂਡਰ ਵੀ ਲੈ ਸਕਦੇ ਹੋ। ਲਓ ਜੀ, ਤੇ ਬਾਕੀ ਬਾਈ ਇਧਰਲੇ ਪਾਸੇ ਲੈਪਟਾਪ, ਅੱਗੇ ਐਂਡਰੋਇਡ ਫੋਨ, ਕੂਲਰ।
ਹਾਂਜੀ ਵੀਰ ਜੀ।
ਤੁਸੀਂ ਨਾਮਾਂ ਦਾ ਯਾਰ ਮੈਂ ਦੱਸਾਂ ਵੀ ਮੈਂ ਬੋਲ ਕੇ ਦੱਸਣ ਲੱਗ ਗਿਆ, ਹੱਥ ਨੂੰ ਹੋ ਜਾਣਾ, ਇੰਨੇ ਬਾਈ ਦੇ ਨਾਮ ਰੱਖੇ ਆ, ਇਕਹੱਤਰ ਨਾਮ ਦੇਣੇ ਆ ਬਾਈ ਟੋਟਲ। ਤੇ ਇਧਰਲੇ ਪਾਸੇ ਬਾਈ ਪੇਮੈਂਟ ਨੰਬਰ ਦਿਖਾ ਦੀ, ਸੱਤ ਸੌ ਇਕਾਨਵੇਂ ਬੱਤੀ ਦੋ ਸੌ ਸਤਾਹਠ। ਟਿਕਟਾਂ ਦੀ ਸਕੀਮ ਸੁਣ ਲਓ ਬਾਈ, ਤਿੰਨ ਸੌ ਦਾ ਇੱਕ ਕੂਪਨ ਆ, ਪੰਜ ਸੌ ਦੇ ਤਿੰਨ, ਹਜ਼ਾਰ ਦੇ ਅੱਠ ਆ, ਦੋ ਹਜ਼ਾਰ ਦੇ ਵੀਹ ਆ, ਪੰਜ ਹਜ਼ਾਰ ਦੇ ਸੱਠ ਆ। ਲਓ ਵੀ ਮਿੱਤਰੋ, ਇੱਕ ਵਾਰ ਨੋਟ ਕਰ ਲਿਓ, ਤਾਂ ਸਕਰੀਨਸ਼ਾਟ ਲੈ ਕੇ ਰੱਖ ਲਓ ਤੇ ਟੋਕਨ ਪਾ ਲਓ ਬਾਈ, ਬਾਅਦ ਚ ਪਛਤਾਉਣ ਦਾ ਕੋਈ ਫਾਇਦਾ ਨਹੀਂ, ਬਾਅਦ ਚੋਂ ਫਿਰ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੁੰਦਾ। ਤੇ ਆਹ ਗੱਡੀਆਂ ਬਾਈ ਤੁਹਾਨੂੰ ਖੜੀਆਂ ਇੱਥੇ ਆਵਾਜ਼ਾਂ ਮਾਰੀ ਜਾਂਦੀਆਂ। ਤੇ ਬਾਈ ਕਿੱਥੇ ਨਿਕਲਣਾ ਨਾਮ ਆ, ਕਿੰਨੇ ਵਜੇ ਨਿਕਲੂਗਾ?
ਇਹ ਵੀਰੇ ਇਹ ਸ਼ਾਮ ਨੂੰ ਪੰਜ ਵਜੇ ਪੱਚੀ ਤਰੀਕ ਨੂੰ ਇੰਦੋਰਾ ਪੈਲਸ ਵਿੱਚ ਨਿਕਲ ਜਾਣਾ ਵੀਰ ਜੀ। ਜੀ ਹਾਂਜੀ ਵੀਰ ਜੀ।
ਓਕੇ, ਤੇ ਸ਼ਾਮ ਨੂੰ ਪੰਜ ਵਜੇ, ਸ਼ਾਮ ਨੂੰ ਪੰਜ ਵਜੇ ਨਿਕਲੂਗਾ ਬਾਈ। ਖੁੱਲਾ ਸੱਦਾ, ਜਿਹਨੇ ਪਹੁੰਚਣਾ ਪਹੁੰਚ ਸਕਦਾ ਉੱਥੇ। ਤੇ ਬਾਕੀ ਪਾਰਦਰਸ਼ੀ ਢੰਗ ਦੇ ਨਾਲ ਲਾਈਵ ਕੀਤਾ ਜਾਊਗਾ, ਸਭ ਦੇ ਸਾਹਮਣੇ ਡਰਾ ਨਿਕਲੂਗਾ, ਪੂਰੀ ਪਾਰਦਰਸ਼ੀ ਢੰਗ ਨਾਲ ਪਰਚੀਆਂ ਹਿਲਾ ਕੇ ਬੱਚੇ ਤੋਂ ਚੁਕਾਈਆਂ ਜਾਣਗੀਆਂ, ਜਮਾ ਪਾਰਦਰਸ਼ੀ ਢੰਗ ਨਾਲ ਨਿਕਲੂਗਾ।
ਜੀ ਵੀਰੇ ਜੀ।
ਜੇ ਤੁਸੀਂ ਅੱਜ ਟੋਕਨ ਪਾ ਲਓਗੇ ਤਾਂ ਆਹ ਜਿਹੜੀਆਂ ਗੱਡੀਆਂ ਇੱਥੇ ਖੜੀਆਂ, ਇਹਨਾਂ ਤੋਂ ਤੁਸੀਂ ਮਾਲਕ ਬਣ ਸਕਦੇ ਹੋ ਸਿਰਫ ਪੰਜ ਸੌ ਰੁਪਏ ਦੇ ਵਿੱਚ, ਹਨਾ ਜੀ?
ਤਿੰਨ ਸੌ ਰੁਪਏ ਦੇ ਵਿੱਚ ਵੀਰ ਜੀ, ਤਿੰਨ ਸੌ ਦਾ ਇੱਕ ਕੂਪਨ ਹੈ, ਪੰਜ ਸੌ ਦੇ ਤਿੰਨ, ਹਜ਼ਾਰ ਦੇ ਅੱਠ ਆ ਜੀ, ਦੋ ਹਜ਼ਾਰ ਦੇ ਵੀਹ ਆ ਤੇ ਪੰਜ ਹਜ਼ਾਰ ਦੇ ਸੱਠ ਆ ਜੀ।
ਤਿੰਨ ਸੌ ਦੇ ਵਿੱਚ ਹੀ? ਓਕੇ ਜੀ, ਵਾਹ ਜੀ ਵਾਹ ਬਾਈ, ਤਿੰਨ ਸੌ ਰੁਪਏ ਦੀ ਟਿਕਟ ਹੀ ਆ।
ਜੀ।
ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ। ਬਾਕੀ ਆ ਇੱਕ ਵਾਰ ਪੋਸਟਰ ਦਾ ਬਾਈ ਸਕਰੀਨਸ਼ਾਟ ਦਵਾ ਦੀ ਨੇੜੇ ਹੋ ਕੇ, ਜੇ ਕਿਸੇ ਨੇ ਸਕਰੀਨਸ਼ਾਟ ਲੈ ਲਓ ਬਾਈ। ਬਾਕੀ ਆ ਇੱਥੇ ਨੰਬਰ ਦਾ ਸਕਰੀਨਸ਼ਾਟ ਲੈ ਲਓ, ਇੱਧਰਲੇ ਪਾਸੇ ਦਿਖਾ ਦੀ ਟਿਕਟਾਂ ਦੀ ਸਕੀਮ ਤੇ ਪਾ ਲਓ ਬਾਈ ਟੋਕਨ, ਬਾਅਦ ਚੋਂ ਪਛਤਾਵਾ ਨਾ ਰਹਿ ਜੇ। ਪੱਲੇ ਸਿਰਫ ਅਠਤਾਲੀ ਘੰਟੇ ਬਾਕੀ ਆ। ਧੰਨਵਾਦ।